ਨਾਟਕ ਡਟਣਗੇ ਨਾ ਸਈ ਅਜਾਨ ਨਾਲ ਨਾ ਗਈ ਨਹੀਂ ਦੂਰ ਹੋ ਸਕਦੀ ਮਰ ਜਾਵਾਂਗੇ ਪਥਰ ਨਾਲੋਂ ਕਰ ਟੋਟ ਨਹੀਂ ਸਕਦੀ ਸਾਜ ਸੰਗਤ ਜੀ ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜਾ ਥੋੜਾ ਮਨ ਨਾ ਜਿਹੜਾ ਜੋ ਮੈਂ ਬੋਲਣ ਲਈ ਹੈ ਥੋੜਾ ਥੋੜਾ ਚਿੰਤਾ ਕਰਦਾ ਹੁਣਾ ਕਿ ਬੀਬੀ ਕੋਈ ਉਹ ਜੀ ਗੱਲ ਨਾ ਕਰ ਨਹੀਂ ਕਰਦੀ ਨਹੀਂ ਕਰਦੀ ਮੈਨੂੰ ਪਤਾ ਇਹਦਾ ਦੱਸ ਬਾਤ ਹੈ ਕਿਉਂਕਿ ਮਹਿਸੂਸ ਕਰਦੇ ਹੁੰਦੇ ਐ ਇਹ ਮਹਿਸੂਸ ਬਹੁਤ ਸ਼ੇਦੀ ਕਰ ਜਾਂਦੇ ਬਹੁਤ ਸ਼ੇਦੀ ਪ੍ਰਧਾਨ ਵੀ लाड ले ਅਸੀਂ ਵੀ लाड ले ਅਸੀਂ ਐ ਹੀ लाड ले ਇਹ ਕਿਤੇ ਜਨ ਸਤਕਾਰ ਵੀ ਬਹੁਤ ਕਰਦੇ ਆ ਪਿਆਰ ਵੀ ਬਹੁਤ ਕਰਦੇ ਆ ਜੇ ਮੈਂ ਜੇ ਤੁਹਾਡੀ ਸੇਵਾ ਦਾ ਕੋਈ ਸ਼ਬਦ ਬਦਖੱਟ ਬੋਲ ਲਿਆ ਹੋਵੇ ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ ਕੋਈ ਤੁਹਾਡੀ ਇੱਜ਼ਤ ਦੇ ਸਤਕਾਰ ਦੇ ਖਿਲਾਫ ਬੋਲ ਲਿਆ ਹੋਵੇ ਮੈਂ ਖੇਮਾ ਦੀ ਚਾਚ ਜਦੋਂ ਪਾਰਟੀ ਛੱਡਣੀ ਨਹੀਂ ਜਦੋਂ ਕਾਂਗਰਸ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਕਾਂਗਰਸ ਦਾ ਹੀ ਕਰਨਾ ਹੈ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ ਜਿਹਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਟੁਰਨ ਗਿਆ ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫਰਕੰਦ ਦਿੱਤੀ ਚਿੜੀ ਫਰਕ ਕਿੱਦਾਂ ਜਾਵੇ ਇੱਥੇ ਚਿੜੀ ਨਹੀਂ ਫੜਕ ਸਕਦੀ ਸਾਡੇ ਸਾਰੇ ਵਰਕਰ ਇਕੱਠੇ ਐ ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ ਮਤ ਸੋਚਿਓ ਕਿ ਕਿਸੇ ਨੂੰ ਨੀਮਾ ਦਿਖਾਉਣ ਵਾਸਤੇ ਬੀਬੀ ਜ਼ਗੀਰਕਾਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਬਾਗ ਡੋਰਸੋ ਇਹ ਮੈਂ ਕਹਿ ਸਕਦੀ ਐ ਅਕਾਲੀ ਦਲ ਇਸ ਸਥਾਨ ਤੋਂ ਬਿਨਾਂ ਜਿਤਨਾ ਬੜਾ ਔਖਾ ਐ ਭਾਵੇਂ ਜੋ ਮਰਜੀ ਹੋਵੇ ਤਾ ਇਸ ਤਪਾਰ ਸਿਚੀ ਨੇ ਕਿਹਾ ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕੰਨੀ ਹੈ ਇੱਕ ਵੀ ਔਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਬਾਦ ਸਾਹਿਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਤੁਸੀਂ ਕੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਇੱਥੇ ਤੀਰ ਵੱਗੋ ਬਚਦਾ ਸੀ ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਸਿਰ ਮਾਣ ਸੰਸਥਾ ਸ਼੍ਰੋਮਣੀ ਕਮੇਟੀ ਅਸੀਂ ਉਹਦੀ ਸੇਵਾ ਕਰਦੇ ਹੋਈਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ ਤਾਕਤ ਹੋਵੇ ਉਹ ਮਾਫੀਆਂ ਨਾ ਮੰਗੇ ਇੰਨਾ ਕੋਈ ਬਲ ਤੇ ਤਾਕਤ ਸਾਡੇ ਕੋਲ ਹੋਵੇ ਬਸ ਇਹੀ ਮੇਰੀ ਧੀ ਜੇ ਇਹੀ ਮੇਰੀ ਧੀ ਜੇ ਮੈਂ ਨਹੀਂ ਪ੍ਰਤਾਰਸ ਕਰ ਸਕਦਾ ਇੱਥੇ ਅਕਾਲੀ ਦਲ ਦਾ ਹੀ ਚੰਡਾ ਲੱਗੇਗਾ ਚੰਡਾ ਝੂਲੇਗਾ ਹਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰਟੀ ਚ ਨਹੀਂ ਤੱਕੜੀ ਆ ਜੇ ਵੀ ਝੂਲੀ ਜਾਂਦੀ ਮੈਂ ਤੁਹਾਡੇ ਕੋਲ ਮਾਫੀ ਤੁਹਾਨੂੰ ਇਹ ਭਾਵਨਾ ਬੜੀਆ ਔਖੀਆਂ ਹੁੰਦੀ ਹੈ ਬਹੁਤ ਏ ਤਰਫੇ ਬਹੁਤ ਤੁਸੀਂ ਪਰੇਸ਼ਾਨ ਹੋਏ ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ ਕਿਰਪਾ ਕਰਿਓ ਹੁਣ ਲਾਜ ਰੱਖਿਓ ਨਹੀਂ ਦੂਰ ਹੋ ਸਕਦੀ ਮਰ ਜਾਵਾਂਗੇ ਪਥਨਾਂ ਲੋਕਾਂ ਕਰੀ ਟੋਟ ਨਹੀਂ ਸਕਦੀ ਸਾਜ ਸੰਗਤ ਜੀ ਐ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤਾਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਕਿਹਦੇ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਸਦਾ ਕਮਾਗੀ ਚੀਮਾ ਸਾਹ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ ਮੈਨੂੰ ਨਹੀਂ ਦੇਣੀ ਟਿਕਟ ਨਾ ਦਿਓ ਨਗਰ ਪੰਚਾਇਤ ਦੇ ਚੋਣ ਲੜਾਲਾ ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾ ਹੋਈਆਂ ਜੋ ਚੋਣਾ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਜੋਰ ਲਾਤਾ ਸਾਰੇ ਪੰਜਾਬ ਦੇ ਵਿੱਚ ਹਦਰ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ ਇਸ ਬੇਗੋਵਾਲ 'ਚ ਇੱਕ ਕਮੇਟੀ ਬਣੀ ਸਿਰਫ ਸ਼ੋਮਣੀ ਅਕਾਲੀ ਦਲ ਦੀ ਇੱਕ ਕਮੇਟੀ ਪ੍ਰਧਾਨ ਬੈਠਾ ਹਣਾ ਮੇਰਾ ਇੱਥੇ ਲਾਡਲਾ ਜਿਆ ਉਹ ਬੈਠਾ ਐਮ ਐ ਐਮ ਐ ਪੜਿਆ ਹੋਇਆ ਸਰਦਾਰ ਜਿੰਦਰ ਸਿੰਘ ਜੀ ਸਾਰੇ ਐਮ ਸੀ ਜਿੱਤ ਕੇ ਇੱਕ ਕਮੇਟੀ ਬਣਾਈ ਕਿਸੇ ਨੇ ਕਾਂਗਸ ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ ਜਿੱਦਾਂ ਹੁਣ ਬੈਠੇ ਐ ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ ਸਟਾਪੇਜ ਜਾ ਕੇ ਬੇਗੋਣ ਲੱਗਾ ਉਹਨੇ ਕਿਹਾ ਉੱਥੇ ਦਾ ਅਸਥਾਨ ਬੜਾ ਉੱਚਾ ਹੈ ਮੈਂ ਜਾਣਦਾ ਕਿਛਲਰ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ ਰਾਜਾ ਜਹਾਜਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ ਸਿਮਰਨ ਜੀ ਸੇ ਮਾਨ ਚੋਣ ਲੜਦੇ ਹੁੰਦੇ ਸੀ ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੁਗਿੰਦਰ ਸਿੰਘ ਮਾਨ ਨੂੰ ਇੱਕ ਵੋਟ ਤੇ ਇੱਕ ਨੋਟ ਇਹ ਪਰੰਪਰਾ ਹੈ ਸਾਡੇ ਇਲਾਕੇ ਦੀ ਇਹ ਪਰੰਪਰਾ ਹੈ ਸੰਤ ਬਾਬਾ ਪ੍ਰੇਮ ਸਿੰਘ ਦੇ ਸੇਵਕਾਂ ਦੀ ਇਹ ਪਰੰਪਰਾ ਹੈ ਇੱਕ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ ਔਰ ਮੈਂ ਸੱਚ ਕਹਨੀ ਹੈ ਗੁਰੂਗ੍ਰਾਂਤ ਸਾਹਿਬ ਦੀ ਹਜ਼ੂਰੀ ਚ ਕਿ ਬੀਬੀ ਜਗੀਰ ਕੌਰ ਨੂੰ ਕੋਈ ਚਿੰਤਾ ਨਹੀਂ ਹੁੰਦੀ ਨਾ ਕੋਈ ਇੰਡਸਟਰੀ ਹੈ ਨਾ ਕੋਈ ਫੈਕਟਰੀ ਹੈ ਨਾ ਕੋਈ ਮਾਲ ਹੈ ਨਾ ਕੋਈ ਸ਼ੈਲਰ ਹੈ ਬਾਦਲ ਸਾਹਿਬ ਅ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾ ਲੜਦੀ ਵੀ ਹੈ ਚੋਣਾ ਜਿੱਤਦੀ ਵੀ ਹੈ ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ ਕਿਉਂ ਕਿਉਂਕਿ ਮੈਨੂੰ ਮਨ ਚ ਬਸਾਇਆ ਹੋਇਆ दो चार बंद न थोड़े जो शताब्दी लोगों ने हाथ लाता आवाज जी दे चक्को चंडा कोई नहीं हिलिया मेरा वर्कर कोई हिलिया नहीं क नहीं सरदार प्रकाश सिंह जी बादल ने सेवा की अकाली दल चाहे लेकिन जब तक बीबी जी अगे नहीं लगन गए अं घर बैठा गे मयूस सन बड़ी चिंता सी मन चाहे पर मैं एको गल कहनी चिंता ना करो सताई की चो आनी है लड़ा गई ਨਾ ਵੀ ਬਾਦਲ ਸਾਹਿਬ ਟੇਕ ਦੇਣਗੇ ਆਜ਼ਾਦ ਲੜ ਲਾਂਗੀ। ਨਾ ਟਕੜ ਦੇਣਗੇ ਨਾ ਸਹੀ ਆਜ਼ਾਦ ਨਾਲ ਨਾ ਗਈ। ਮੈਨੂੰ ਪਤਾ ਸੀ ਲੋਕਾਂ ਨੂੰ ਪਤਾ ਅਕਾਲੀ ਹੈ ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਜਿੱਤ ਮੈਂ ਹਾਰ ਹੀ ਗਈ ਸੀ। ਕਿਹੜੀ ਗੱਲ ਹੈ? ਸਭ ਮੇਰਾ ਜੀ ਕਹਦਾ ਮੈਂ ਬਹੁਤ ਗੱਲਾਂ ਕਰਾਂ ਪਰ ਮੈਂ ਹੁਣ ਕਰ ਨਹੀਂ ਆਨੀ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜਾ ਥੋੜਾ ਮਨ ਨਾ ਜਿਹੜਾ ਜੋ ਮੈਂ ਬੋਲਣ ਢਈ ਐ ਥੋੜਾ ਥੋੜਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹ ਜੀ ਗੱਲ ਨਾ ਕਰ ਨਹੀਂ ਕਰ। ਨਹੀਂ ਕਰਦੀ। ਮੈਨੂੰ ਪਤਾ ਇਹਦਾ ਸਬਾਤ ਹੈ। ਕਿਉਂਕਿ ਮਹਿਸੂਸ ਕਰਦੇ ਹੁੰਦੇ ਐ ਇਹ ਮਹਿਸੂਸ ਬਹੁਤ ਸ਼ੇਦੀ ਕਰ ਜਾਂਦੇ ਬਹੁਤ ਸ਼ੇਦੀ ਪ੍ਰਧਾਨ ਵੀ लाड ਲਾ ਅਸੀਂ ਵੀ लाड ਲੇ ਅਸੀਂ ਐ ਹੀ लाड ਲੇ ਇੱਕ ਦੂਜੇ ਦਾ ਸਤਿਕਾਰ ਵੀ ਬਹੁਤ ਕਰਦੇ ਆ ਪਿਆਰ ਵੀ ਬਹੁਤ ਕਰਦੇ ਆ ਤੇ ਇੱਕ ਦੂਜੇ ਦੇ ਖੁਸ਼ ਵੀ ਪੜੇ ਹੁੰਦੇ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਗੱਲ ਜੈਪੁਰ ਸੀ ਮੈਂ ਕਹਿੰਦੇ ਉੱਦਾਂ ਹੀ ਜਿਹੜਾ એનર્ਜੀ ਜੀ ਮਿਲ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ कारण ताई लोग नहीं मनते कहें बीबी बीबी है, बीबी नहीं वक्री हो सकती बादल साहब इको बेनती है अंदर दर पार्टी का दरद है अंदर उस धार्मिक संस्था का दर है मेरी श्रोमणी कमेटी कौन की श्रोमणी कमेटी कमजोर ना होगी तो जिम्मेवारी है मैं इतने नहीं कुछ भी कहना अंदर वर के तर तो सब वास्ते पाऊंगी पहला भी पाती रही है हम भी पाऊंगी ਤੁਸੀਂ ਮੈਨੂੰ ਪਤਾ ਹੈ ਤੁਸੀਂ ਚਿੰਤਾ ਕਰਦੇ ਹੋ ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ ਤੁਸੀਂ ਕਹਿੰਦੇ ਹੁੰਨੇ ਆ ਨੱਕ ਦੀ ਸੇਧ ਨਾਲ ਟੱਕਰੀ ਦਿਸਦੀ ਹੈ ਨਹੀਂ ਕਮਜ਼ੋਰ ਹੋਣੀ ਚਾਹੀਦੀ ਸੋ ਸਤਸੰਗ ਜੀ ਆਓ ਆਉਣ ਵਾਲੇ ਸਮੇਂ 'ਚ ਜੇ ਮੈਂ ਜੇ ਤੁਹਾਡੀ ਸੇਵਾ ਕਰਦੇ ਕੋਈ ਸ਼ਬਦ ਬਦਕਟ ਬੋਲ ਲਿਆ ਹੋਵੇ ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ ਕੋਈ ਤੁਹਾਡੀ ਇੱਜ਼ਤ ਦੇ ਸਤਕਾar ਤੇ ਖਿਲਾਫ ਬੋਲਿਆ ਹੋਵੇ ਮੱਖੀ ਮਲੀ ਚਾਚਕ ਕਿਉਂਕਿ ਕਈ ਵਾਰੀ ਬਲਬਲੇ ਹੁੰਦੇ ਐ ਬਹੁਤ ਕੁਝ ਕਹਿਜੀ ਦਾ ਤੁਸੀਂ ਮਹਿਸੂਸ ਨਹੀਂ ਕਰੋਗੇ ਮੈਂ ਆਪਣੀ ਸਾਰੀ ਸੰਗਤ ਕੋਲ ਖੀਮਾ ਦੀ ਚਾਚਕ ਮੇਰੀਆਂ ਭੈਣਾਂ ਬਾਲ ਸਾਹਿਬ ਬੜੀ ਮੇਰੇ ਮਨ ਤੇ ਬੋਸ ਸੀ ਘਰ ਬੈ ਗਈਆਂ ਮੈਂ ਕਿਹਾ ਨਹੀਂ ਨਹੀਂ ਬੈਣ ਦੇਣਾ ਸਾਰੇ ਚੱਲੋ ਅਜ ਸਾਰਾ ਕਾਫਲਾ ਆਇਆ ਕਹਿਣ ਲੱਗੇ ਨਾ ਜੇਦਾ ਪਾਰਟੀ ਛੱਡਣੀ ਨਹੀਂ ਜੇਦਾ ਆਕਾਲੀ ਦਲ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਆਕਾਲੀ ਦਲ ਦਾ ਹੀ ਕਰਨਾ ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ ਜਿਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਤੁਰਨ ਲੱਗਾ ਹੈ ਤਕੜੇ ਹੋ ਕੇ ਤੁਰਾਂਗੇ ਤੇ ਮੈਨੂੰ ਆਸ ਹੈ ਸਦਸਤ ਪਾਰਸਿਕ ਜੀ ਰਿਚੀ ਬਾਲਸਾਹ ਦਾ ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ ਕਿੱਥੇ ਤੱਕ ਦੇਖੋਗੇ ਸਰਦਾਰ ਸਤਪਾਲ ਸਿੰਘ ਰਿਚੀ ਜੋਰ ਲਾ ਕੇ ਮਰ ਗਏ ਸਾਰੇ ਚੱਲ ਬੀਬੀ ਜਗੀਰ ਕੌ ਦਾ ਇਲਾਕਾ ਸਾंभ ਧੰਵਾਦ ਰਿਚੀ ਸਾਹਿਬ ਖੜੇ ਹੋ ਜਰਾ ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਅਸਥਾਨ ਛੱਡ ਦਈਏ ਹੋ ਨਹੀਂ ਸਕਦਾ ਪਰ ਜਿਹੜੇ ਸ਼ਰਾਰਤੀ ਸੀ ਬਾਰੋ-ਬਾਰੋ ਲੁੱਤੀਆਂ ਲਾਉਣ ਵਾਲੇ ਉਹ ਇਨਚਾਰਜ ਲੱਗਣ ਨੂੰ ਭੱਜ ਪਏ ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ ਬਾਬਾ ਸਾਹਿਬ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ ਚਿੜੀ ਫੜ ਕਿੱਦਾਂ ਜਾਵੇ ਇੱਥੇ ਚਿੜੀ ਨਹੀਂ ਫੜਕ ਸਕਦੀ ਸਾਡੇ ਸਾਰੇ ਵਰਕਰ ਇਕੱਠੇ ਐ ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ ਮਤ ਸੋਚਿਓ ਕਿ ਕਿਸੇ ਨੂੰ ਨੀਮਾ ਦਿਖਾਉਣ ਵਾਸਤੇ ਬੀਬੀ ਜ਼ਗੀਰਕਾਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਬਾਗ ਡੋਰਸੋ ਇਹ ਮੈਂ ਕਹਿ ਸਕਦੀ ਐ ਅਕਾਲੀ ਦਲ ਇਸ ਸਥਾਨ ਤੋਂ ਬਿਨਾਂ ਜਿਤਨਾ بڑا ਔਖਾ ਐ ਭਾਵੇਂ ਜੋ ਮਰਜ਼ੀ ਹੋਏ ਤਾਂ ਇਸ ਤਪਾਰ ਸਿਚੀ ਨੇ ਕਿਹਾ ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ ਜਿੱਤੇਗਾ ਤਾਂ ਇੱਥੋਂ ਹੀ ਤਕੜਾ ਹੋਏਗਾ ਨਹੀਂ ਤਾਂ ਨਹੀਂ ਜਿੱਤ ਸਕਦਾ ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ ਇਹ ਧੁਰਾ ਉਹਨਾਂ ਸ਼ਰਤਾਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ ਉੱਤੇ ਲੋਕ ਇੱਥੇ ਹਰ ਇਲਾਕੇ ਦੇ ਵਿੱਚ ਚੋਂਦੇ ਐ ਕਿ ਕੋਈ ਇੱਥੇ ਗਰੁੱਪ ਬਣਨ ਗਰੁੱਪ ਨਾ ਬਣ ਦਿਓ ਅਸੀਂ ਬਰਦਾਸ਼ਤ ਨਹੀਂ ਕਰਨਾ ਅਸੀਂ ਕਰ ਹੀ ਨਹੀਂ ਸਕਦੇ ਇੱਥੇ ਸਭ ਇਕੱਠੇ ਐ ਇੱਕ ਝੰਡੇ ਥੱਲੇ ਐ खालसा पंथ के झंडे थले संत बाबा प्रेम सिंह के झंडे थले और श्रोमी अकाली दल के झंडे थले बाकी गल् तो अंदर बैठ के कर लेंगे एक मैं कहना गुरु ग्रंथ साहब की हजूरी च कहनी है एक भी अहदे की मेरी मंग नहीं कोई पदवी की मंग नहीं किसी भी टी मेरी कोई मंग नहीं कई मैं पूछते हैं किसी शर्त रखिया ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਬਾਦ ਸਾਹਿਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਦੇ ਰਹਿਣਾ ਅਕਾਲੀ ਸੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਿਾਂਗੇ ਇਹੀ ਨਾਰਾ ਰਿਆ ਸਦਾ ਹਰ ਇੱਕ ਦਾ ਇਸ ਕਰਕੇ ਅੱਜ ਤੁਸੀਂ ਮਾਨ ਦੇਣ ਆਏ ਹੋ ਸਤਿਕਾਰ ਦੇਣ ਆਏ ਹੋ ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਐ ਇੱਥੇ ਤੀਰ ਬੰਗ ਬੱਜਦਾ ਸ ਮੇਰੇ ਸ਼੍ਰੋਮਣੀ ਕਾਲ ਦਾ ਦਾ ਪ੍ਰਧਾਨ ਹੋਵੇ ਸਿਰ ਮਾਣ ਸੰਸਥਾ ਸ਼੍ਰੋਮਣੀ ਕਮੇਟੀ ਅਸੀਂ ਉਹਦੀ ਸੇਵਾ ਕਰਦੇ ਹੋਈਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ ਤਾਕਤ ਹੋਵੇ ਉਹ ਮਾਫੀਆਂ ਨਾ ਮੰਗੇ ਇੰਨਾ ਕੋਈ ਬਲ ਤੇ ਤਾਕਤ ਸਾਡੇ ਕੋਲ ਹੋਵੇ ਬਸ ਇਹੀ ਮੇਰੀ ਰੀਜ ਹੈ ਇਹੀ ਮੇਰੀ ਰੀਜ ਮੈਂ ਨਹੀਂ برداشت ਕਰ ਸਕਦੀ ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਰਤਾਰ ਦੀ ਥਾਂ ਇਹਨੂੰ ਹਮੇਸ਼ਾ ਸੀ ਉੱਚਾ ਬਣਾਉਣਾ ਤਕੜਾ ਬਣਾਉਣਾ ਹੈ ਕੋਈ ਲਾਲਚ ਨਹੀਂ ਕੋਈ ਕੁਛ ਨਹੀਂ ਸੇਵਾ ਦਰਮਨ ਕੇ ਕੰਮ ਕਰਾਂਗੀ ਵਰਕਰ ਕਰਕੇ ਕਰਕਾਂਗੀ ਅੱਗੇ ਤੁਹਾਡੀਆਂ ਮਰਜ਼ੀਆਂ ਨੇ ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ ਸੈਂਸੈਰਿਟੀ ਦੇ ਨਾਲ ਨਾ ਵੀ ਲਾਓਗੇ ਤਾਂ ਵੀ ਕਰ ਕਰ ਜਾ ਕੇ ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ ਅਸੀਂ ਹਰ ਜ਼ਿਲ੍ਹੇ ਚ ਰਚਾਉਣ ਜਾ ਰਹੇ ਹਾਂ ਬੀਬੀਆਂ ਨੇ ਐਸੀ ਇੱਕਦਮ ਬਣਾਇਆ ਪੰਥਕ ਸੰਵਾਦ ਹੁਣ ਇੱਕੋ ਗੱਲ ਕਹਿ ਦਈਏ ਸਾਰੇ ਲੀਡਰਾਂ ਨੂੰ ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਆ ਤਾਂ ਕਿਤੇ ਜਾਇਓ ਨਾ ਕਹਦੇ ਉਹਨਾਂ ਨੂੰ ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ ਸਮਾਜ ਦੀਆਂ ਗੱਲਾਂ ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ ਨਸ਼ੇ ਦੇ ਖਿਲਾਫ ਗੱਲਾਂ ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਬਹੁਤ ਧੰਨਵਾਦ ਜੀ ਆਇਆਂ ਨੂੰ ਤਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ ਕਹਿੰਦੇ ਬੀਬੀ ਸ਼ਾਮਲ ਹੋ ਰਹੇ ਮੈਂ ਕਿਹਾ ਮੈਂ ਸ਼ਾਮਲ ਕਰਨੀ ਤੁਹਾਨੂੰ ਕਿਉਂਕਿ ਮੈਨੂੰ ਗੱਲ ਯਾਦ ਆ ਗਈ ਇੱਕ ਹੈ ਤੇ ਸ਼ੁਗਲਾਰੀ ਹੈ ਜਿਹਦਾ ਇਹਨੇ ਸੁਣਾਈ ਕਹਿੰਦੇ ਕੋਈ ਰਾਜਾ ਸੀ ਉਹ ਕਹਿੰਦਾ ਕੋਈ ਡੈਡੀਕੇਟਡ ਜਿਆ ਵਧੀਆ ਸਿਆਣਾ ਜਿਆ ਕੋਈ ਲਿਆਓ ਸੇਵਾਦਾਰ ਉਹ ਕੋ ਕੰਮ ਲਈਏ ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿਲੋਂ ਵਰਗਾ ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ ਵਿਦਵਾਨ ਹੈ ਇਹ ਨੂੰ ਲੈ ਜਾਓ ਇਹਨੂੰ ਰੱਖੋ ਬੜਾ ਕੰਮ ਦੇਵੇਗਾ ਕਹਿੰਦੇ ਅੱਛਾ ਰੱਖ ਲਿਆ ਕਹਿੰਦੇ ਇਹਨੂੰ ਘੋੜਿਆਂ ਦੇ ਤਬੀਲੇ ਵਿੱਚ ਰੱਖਿਓ ਇਹ ਘੋੜਿਆਂ ਦੀ ਨਸਲਾਂ ਦੀ ਸੇਵਾ ਕਰੇਗਾ ਜਿਹੜਾ ਤੁਹਾਡੇ ਕੋਲ ਤਬੀਲਾ ਬੜਾ ਵੱਡਾ ਹੈ ਕਹਿੰਦੇ ਉੱਥੇ ਰੱਖ ਲਿਓ ਉਹ ਕਹਿੰਦਾ ਜੀ ਸੇਵਾ ਕੀਤੀ ਦੋ ਚਾਰ ਦਿਨਾਂ ਬਾਅਦ ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ ਉਹ ਕਹਿੰਦਾ ਘੋੜਾ ਜਿਹੜਾ ਫੇਵਰੇਟ ਹੈ ਨਾ ਰਾਜੇ ਦਾ ਉਹ ਨਸਲੀ ਹੈ ਨਸਲੀ ਹੈ ਨੀ ਹਾਂ ਅਸਲੀ ਹੈ ਘੋੜਾ ਹੀ ਹੈ ਪਰ ਨਸਲੀ ਹੈ ਨਹੀਂ ਰੋਲਾ ਪੈ ਗਿਆ ਕਹਿੰਦੇ ਅਸਲੀ ਤੇ ਨਸਲੀ ਦਾ ਕੀ ਫਰਕ ਕਹਿੰਦਾ ਰਾਜੇ ਨੇ ਬੁਲਾਇਆ ਕਹਿੰਦਾ ਗੱਲ ਕੀ ਹੈ ਬਈ ਤੂੰ ਕਹਿੰਦਾ ਘੋੜਾ ਮੇਰਾ ਕਹਿੰਦਾ ਜਿਹੜਾ ਫੇਵਰਟ ਹੈ ਇਹ ਅਸਲੀ ਨਸਲੀ ਹੈ ਨਹੀਂ ਕਹਿੰਦਾ ਨਸਲੀ ਦਾ ਨਾ ਜਿਸ نسل ਦਾ ਰਾਜੇ ਨੇ ਫੇਵਰਟ ਘੋੜਾ ਬਣਾਇਆ ਸੀ ਉਹ ਹੈ ਨਹੀਂ ਕਹਿੰਦਾ ਮਤਲਬ ਕਹਿੰਦਾ ਲਿਆਓ ਵੀ ਪਤਾ ਕਰੋ ਮੈਂ ਤੇ نسل ਮੰਗੀ ਸੀ ਕਹਿੰਦੇ ਜੀ ਉਹਨੂੰ ਪਤਾ ਕੀਤਾ ਜਿਹਦੇ ਕੋਲ ਲਿਆਂਦਾ ਸੀ ਉਹ ਕਹਿੰਦੇ ਜੀ ਘੋੜਾ ਜਿਹੜਾ ਸੱਚੀ ਮੁੱਚੀ ਇਹ ਦੂਜੀ ਨਸਲ ਦਾ ਸੀ ਸਾਨੂੰ ਮਿਲਿਆ ਨਹੀਂ ਸੀ ਕਹਿੰਦਾ ਤੈਨੂੰ ਕਿਦਾਂ ਪਤਾ ਲੱਗਾ ਕਹਿੰਦੇ ਪਤਾ ਇਦਾਂ ਲੱਗਾ ਕਿ ਜਿਹੜਾ ਇਹ ਘੋੜਾ ਆਮ ਤੌਰ ਤੇ ਮੂੰਹ ਤਾਂ ਨਿਚੋਕ ਕੇ ਖਾਂਦਾ ਹੈ ਖੁਰਾਕ ਜਿਹੜੀ ਖਾਂਦਾ ਨਾ ਖਾਣਾ ਉਹ ਚਾਰਾ ਉਹ ਉੱਪਰ ਨੂੰ ਮੂੰਹ ਕਰਕੇ ਖਾਂਦਾ ਜਦ ਨਸਲ ਦਾ ਹੋਵੇ ਘੋੜਾ ਤੇ ਇਹ ਘੋੜਾ ਨਾ ਥੱਲੇ ਨੂੰ ਮੂੰਹ ਕਰਕੇ ਖਾਂਦਾ ਕਿਉਂਕਿ ਖੋਤੇ ਦੀ ਨਸਲ ਹੈ ਇਹ ਖੋਤੇ ਵਰਗਾ ਉਹ ਕਹਿੰਦੇ ਅੱਛਾ ਇਹਦਾ ਬੜਾ ਸਿਆਣਾ ਵੀ ਇਹਨੂੰ ਨਾ ਮਠਾਈਆਂ ਮੁਠਗੀਆਂ ਦੋ ਇਹਨੂੰ ਵੰਡੋ ਪਦਾਰਥ ਫਿਰ ਉਹ ਕਹਿੰਦਾ ਦੂਜੇ ਤੀਜੇ ਦਿਨ ਫੇਰ ਗੱਲ ਚੱਲ ਪਈ ਕਹਿੰਦਾ ਜਿਹੜੇ ਰਾਜੇ ਦੀ ਰਾਣੀ ਹੈ ਨਾ ਇਹ ਨਸਲੀ ਹੈ ਨਹੀਂ ਇਹ ਅਸਲੀ ਤੇ ਹੈ ਰਾਣੀ ਹੈ ਪਦ ਨਸਲ ਦੀ ਉਹ ਕਹਿੰਦੇ ਕਿੱਦਾਂ ਕਹਿੰਦਾ ਇਹ ਤੇ ਹੋਰ ਨਹੀਂ ਸਕਦਾ ਮੈਂ ਰਾਜੇ ਦੇ ਘਰੋਂ ਲੈ ਕੇ ਆਇਆ ਉਹ ਕਹਿੰਦੇ ਜੀ ਪਤਾ ਕਰੋ ਗੱਲ ਕੀ ਹੈ ਇਹਦੀ ਮਾਂ ਨੂੰ ਪੁੱਛੋ ਉਨਾ ਕਹੇ ਵੀ ਤੇਰੀ ਕੁੜੀ ਜਿਹੜੀ ਸੀ ਉਹ ਤੁਹਾਡੀ ਕੁੜੀ ਨਹੀਂ ਕਹਿੰਦੇ ਨਹੀਂ ਕਹਿੰਦੇ ਕਿਦਾਂ ਕਹਿੰਦੇ ਅਸੀਂ ਕੋਈ ਨਾ ਕੰਮ ਕਰਦਾ ਸੀ ਬੰਦਾ ਤੇ ਉਹਦੇ ਕੋਲੋਂ ਅਸੀਂ ਲਈ ਸੀ ਸਾਡੇ ਬੱਚਾ ਨਹੀਂ ਸੀ ਤੇ ਫਿਰ ਉਹ ਤੁਹਾਡੇ ਨਾਲ ਵਿਆਹ ਦਿੱਤੀ ਤੇ ਉਹ ਰਾਣੀ ਬਣ ਗਈ ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਜੇ ਰਾਣੀਆਂ ਹੁੰਦੀਆਂ ਨਾ ਉਹ ਮਹਿਲਾ ਚ ਸਤਕਾਰ ਨਾ ਖਾਂਦੀਆਂ ਪਿੰਡੀਆਂ ਇਹ ਅੰਦਰ ਵੜ ਕੇ ਚੋਰੀ ਖਾਂਦੀ ਐ ਮੈਨੂੰ ਪਤਾ ਲੱਗ ਗਿਆ ਕਿ ਨਸਲੀ ਨਹੀਂ ਐ ਹੈ ਅਸਲੀ ਐ ਪਰ ਨਸਲੀ ਹੈ ਨਹੀਂ نسل ਜਿਹੜੀ ਹੁੰਦੀ ਉਹ ਵੱਖਰੀ ਹੁੰਦੀ ਫਿਰ ਉਹ ਕਹਿੰਦੇ ਕਿ ਹੁਣ ਅਗਲੀ ਗੱਲ ਥੋੜੇ ਚਿਰ ਬਾਅਦ ਦੋ ਚਾਰ ਦਿਨਾਂ ਨੂੰ ਰੌਲਾ ਪਾਤਾ ਕਹਿੰਦਾ ਜਿਹੜਾ ਰਾਜਾ ਨਾ ਰਾਜਾ ਇਹ ਵੀ ਨਸਲ ਨਹੀਂ ਨਸਲੀ ਨਹੀਂ ਕਹਿੰਦੇ ਰਾਜੇ ਦੀ ਵੀ ਨਸਲ ਨਹੀਂ ਇੱਕ ਦੋ ਸਾਰ ਰਾਜਾ ਬੜਾ ਹਰਾਨ ਹੋਇਆ ਚਰਚਾ ਚੱਲ ਪਈ ਉਹ ਕਹਿੰਦੇ ਰਾਜਾ ਜੀ ਇਹ ਤੁਹਾਨੂੰ ਵੀ ਇਦਾਂ ਕਹਿਣ ਲੱਪਿਆ ਕਹਿੰਦਾ ਸਿਆਣਾ ਤੇ ਬੜਾ ਤੇ ਗੱਲ ਕੀ ਐ ਉਹ ਕਹਿੰਦੇ ਜੀ ਗੱਲ ਕੀ ਹੋਈ ਕਹਿੰਦਾ ਜਿਹੜਾ ਰਾਜਾ ਨਾ ਉਹਨੂੰ ਕੋ ਪਤਾ ਕਰ ਆਪਣੀ ਮਾਂ ਕੋਲ ਉਹਨੇ ਪੁੱਛਿਆ ਆਪਣੀ ਮਾਂ ਨੂੰ ਵੀ ਮੈਂ ਤੁਹਾਡਾ ਪੁੱਤਰ ਨਹੀਂ ਉਹ ਕਹਿੰਦੀ ਅਸੀਂ ਦੱਸਿਆ ਨਹੀਂ ਕਿਉਂਕਿ ਸਾਡੇ ਬੱਚਾ ਮਰ ਗਏ ਸੀ ਅਸੀਂ ਹਲਵਾਈਆਂ ਕੋਲੋਂ ਲਿਆ ਤੇ ਤੈਨੂੰ ਫਿਰ ਰਾਜ ਤਲਕ ਮਿਲ ਗਿਆ ਕਿੱ데 ਗੱਲ ਤੇ ਖਰਾਬ ਹੋ ਗਈ ਕਹਿੰਦੇ ਲਿਆਓ ਬਈ ਇਹਨੂੰ ਲਿਆਓ ਇਹਨੂੰ ਮਠਾਈਆਂ ਵੰਡੋ ਉਹ ਕਹਿੰਦੇ ਜੀ ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਨਸਲੀ ਨਹੀਂ ਘਰਵਾਲੀ ਵੀ ਨਸਲੀ ਰਾਣੀ ਵੀ ਨਸਲੀ ਨਹੀਂ ਤੇ ਮੇਰਾ ਘੋੜਾ ਵੀ ਨਸਲੀ ਨਹੀਂ ਕਹਿੰਦਾ ਜੀ ਜਿਹੜੇ ਰਾਜੇ ਹੁੰਦੇ ਨਾ ਉਹ ਮਠਾਈਆਂ ਨਹੀਂ ਵੰਡਦੇ ਉਹ ਤਾਂ ਹੀਰੇ ਜਵਾਹਰਾਤ ਵੰਡਦੇ ਆ ਤੇ ਜੇ ਤੂੰ ਰਾਜਾ ਨਸਲੀ ਹੁੰਦਾ ਨਾ ਮੈਨੂੰ ਹੀਰੇ ਜਵਾਹਰਾ ਦਿੰਦਾ ਤੂੰ ਤਾਂ ਮੈਨੂੰ ਮਠਾਈਆਂ ਲੱਡੂ ਵੰਡੀ ਜਾਂਦਾ ਸੋ ਨਸਲੀ ਤੇ ਅਸਲੀ ਦਾ ਫਰਕ ਹੈ ਬਾਦਲ ਸਾਹਿਬ ਮੈਂ ਇਹ ਗੱਲ ਕਹਿ ਸਕਦੀ ਹਾਂ ਹਲਕਾ ਪ੍ਰਾਥ ਦੇ ਲੋਕ ਨਸਲੀ ਅਕਾਲੀ ਐ ਇਹ ਨਕਨੀ ਦਾ ਅਸਲੀ ਨਹੀਂ ਇਹ ਨਸਲੀ ਐ ਪੱਕੇ ਲੋਹੇ ਵਰਗੇ ਬੱਟਾ ਮਾਰ ਕੇ ਤੋੜੋਗੇ ਤੰਮੀਂ ਟੋੜ ਸਕਦੇ ਕੋਈ ਇੰਨਾ ਅਕਾਲੀ ਦਾ ਇਹਨਾਂ ਦੇ ਮਨਾਂ 'ਚ ਵਸਿਆ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਵਿਚਾਰਤਾ ਹੈ ਅਕਾਲੀ ਇੱਕ ਕੁਰਬਾਨੀ ਹੈ ਅਕਾਲੀ ਇੱਕ ਬਹੁਤ ਵੱਡਾ ਸਿਧਾਂਤ ਹੈ ਸੋ ਮੈਂ ਹੁਣ ਮੈਂ ਸਮਾਨੀ ਬਹੁਤਾ ਲੈਣਾ ਕਿਉਂਕਿ ਤੁਸੀਂ ਪਿਛਲੀ ਵਾਰੀ ਬਾਸਾਹ ਕਹਿੰਦੇ ਕਿ ਹਾਲ ਬਣ ਗਿਆ ਬੜਾ ਵਧੀਆ ਹੋਇਆ ਸਤਪਾਲ ਦਾ ਮੈਂ ਧੰਨਵਾਦ ਕਰਦੀ ਹਾਂ ਹੁਣ ਗੁਰਦਾਰਾ ਸਾਹਿਬ ਦੀ ਰੈਨੋਵੇਸ਼ਨ ਚੱਲੀ ਹੋ ਰਹੀ ਹੈ ਇਹ ਕਹਿੰਦੇ ਸੀ ਉਦੋਂ ਕਰਾ ਕੇ ਬਾਸਾਹ ਸੱਚ ਜਾਣਿਓ ਇਸ ਘਰ ਚ ਤੁਹਾਡੇ ਤੋਂ ਬਿਨਾ ਕੋਈ ਵੜਿਆ ਨਹੀਂ ਕਿਦੀ ਅਜੇ ਵੀ ਨਸਲ ਦਾ ਪਤਾ ਕਰਨਾ ਹੈ ਜੇ ਅਜੇ ਵੀ ਨਸਲ ਦਾ ਪਤਾ ਕਰਨਾ ਤਾਂ ਵੀ ਦੇਖੋ ਇਸ ਘਰ ਚ ਜਦੋਂ ਪਿਛਲੀ ਬਰਸੀ ਸੀ ਕਈਆਂ ਨੇ ਜੋਰ ਲਾਇਆ ਅਮਰਚਾਨ ਨੂੰ ਬੁਲਾ ਲਓ ਮੈਂ ਕਿਹਾ 베ਗੋਵਾਲ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ ਕਈਆਂ ਨੇ ਕਿਹਾ ਮੁੱਖ ਮੰਤਰੀ ਬੁਲਾ ਲਓ 베ਗੋਵਾਲ ਸਤਬਾ ਪ੍ਰੇਮ ਸਿੰਘ ਦੇ ਸਥਾਨ ਤੇ ਇੱਥੇ ਜੇ ਕੋਈ ਆਇਆ ਸੀ ਜਾਂ ਪ੍ਰਤਾਪ ਸਿੰਘ ਕੈਰੋ ਆਇਆ ਸੀ ਜਿਹਨੇ ਤੁਸੀਂ ਬੰਨ ਬਣਾਇਆ ਸੀ ਤੁਸੀਂ ਬੰਨ ਸਰਦਾਰ ਪ੍ਰਤਾਪ ਸਿੰਘ ਕੈਰੋ ਆਇਆ ਸੀ ਜਿਹਨੇ ਤੁਸੀਂ ਬੰਨ ਬਣਾਇਆ ਸੀ ਬਾਬਾ ਹਨਨ ਸਿੰਘ ਜੀ ਦੇ ਕਹਿਨ ਦਿੱਤੇ ਜਦੋਂ ਰੰਬੀਦੀ ਸਕੂਲ ਦੇ ਵਿੱਚ ਆਏ ਨਾ ਤੇ ਬਾਵਾ ਹਰਨਾਮ ਸਿੰਘ ਦੀ 30 ਵੋਟਾਂ ਤੇ ਹਰ ਗਈ। ਉਹ ਕਹਿੰਦੇ ਤੂੰ ਮੈਨੂੰ ਦੱਸਿਆ ਕੋਈ ਨਹੀਂ। ਕੈਰੋਂ ਸਾਹਿਬ ਕਹਿੰਦੇ ਜੋ ਰਿਜ਼ਲਟ ਨਿਕਲਣ ਲੱਗਾ ਕਹਿੰਦੇ ਕੀ ਕਰਦੇ ਫੇਰ ਤੁਸੀਂ? ਕਹਿੰਦੇ ਲੈ ਜਿੱਤਿਆ ਐਲਾਨ ਕਰ ਦਣਾ ਸੀ। ਕਹਿੰਦਾ ਜੱਟ ਤੇ ਸੁਹਾਗੇ ਤੇ ਨਹੀਂ ਮਾਣ। ਮੈਂ ਤਾਂ ਚੀਫ ਮਿੰਿਸਟਰ ਦੀ ਕੁਰਸੀ ਤੇ ਬੈਠਾ ਹੋਇਆ। ਉਹ ਸਦਾ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਅੱਜ ਸਾਡੇ ਕੋਲ ਆਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ 35 ਸਾਲ ਲਗਾਤਾਰ ਇਸ ਸਥਾਨ ਤੇ ਆਏ। ਉੱਤਮਾਲ ਪ੍ਰਧਾਨ ਜੀ ਤੁਸੀਂ ਆਂਦੇ ਇਸ ਘਰ ਚ ਕੋਈ ਵੜ ਨਹੀਂ ਸਕਦਾ ਕਈ ਵਾਰੀ ਮੈਂ ਕਹਿੰਦੀ ਸੀ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਮੈਂ ਤੇ ਕਦੀ ਮੰਤਰੀ ਵੀ ਨਹੀਂ ਬੁਲਾਏ ਮੈਂ ਲੀਡਰ ਹੀ ਨਹੀਂ ਬੁਲਾਏ ਮੈਨੂੰ ਕਹਿੰਦੇ ਬੀਬੀ ਜੀ ਆਪਾਂ ਕੀ ਕਰਨੇ ਤੁਸੀਂ ਵੀ ਤੁਸੀਂ ਤੇ ਮੈਂ ਹੀ ਬਹੁਤ ਹੈ ਕਿਉਂਕਿ ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ ਇੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਸ ਠੀਕ ਹੈ ਕੰਮ ਖਤਮ ਹੋ ਗਿਆ ਇੱਥੇ ਅਕਾਲੀ ਦਲ ਦਾ ਹੀ ਚੰਡਾ ਲੱਗੇਗਾ ਚੰਡਾ ਝੂਲੇਗਾ ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰਟੀ ਚ ਨਹੀਂ ਤੇ ਤੱਕੜੀ ਅਜੇ ਵੀ ਝੁੱਲੀ ਜਾਂਦੀ ਇਹ ਝੁੱਲੀ ਜਾਉ ਮੇਰੇ ਕੋਠਾ ਵੇਖ ਲਓ ਪਰਿਆ ਪਿਆ ਤੱਕੜੀ ਨਾਲ ਐ ਡੱਡੇ ਵੱਡੇ ਬੰਡਲ ਪਏ ਸੋ ਮੇਰੀ ਬੇਨਤੀ ਹੱਥੋਂ ਕੇ ਮੇਰੇ ਵੀਰੋ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਤੁਹਾਡੀਆਂ ਭਾਵਨਾਵਾਂ ਬੜੀਆਂ ਔਖੀਆਂ ਹੋਣਗੀਆਂ ਬਹੁਤ ਹੀ ਤਰਫੇ ਬਹੁਤ ਤੁਸੀਂ ਪਰੇਸ਼ਾਨ ਹੋਏ ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ ਕਿਰਪਾ ਕਰਿਓ ਹਣ ਲਾਜ ਰੱਖਿਓ ਲਾਜ ਰੱਖਿਓ ਸ਼੍ਰੋਮਣੀ ਅਕਾਲੀ ਦਲ ਨਹੀਂ ਮਾਨਾ ਹੋਵੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ ਅੱਜ ਤੋਂ ਲੱਕ ਨਾਲ ਕਬਰ ਕੱッセ ਕਰ ਲੋ ਤੁਰ ਪੋਥਾਂ-ਥਾਂ ਦੇ ਉੱਤੇ ਸਾਰੀਆਂ ਭਿਆਣਾ ਦਾ ਸਤਕਾਰ ਜੀ ਆਇਆਂ ਨੂੰ ਸਾਰੀਆਂ ਉਹ ਨਾਲੋਂ ਮੈਂ ਦੇਖਣ ਦੀ ਮੈਂ ਕਿਹਦਾ ਕਹਦਾ ਨਾਲ ਲਵਾ ਬਹੁਤ ਵੱਡੇ ਤੁਸੀਂ ਸਤਕਾਰ ਦੇ ਨਾਲ ਤੁਸੀਂ ਆਏ ਹੋ ਬਾਦਲ ਸਾਹਿਬ ਤੁਹਾਡਾ ਧੰਨਵਾਦ ਪਹਿਲਾਂ ਮੈਂ ਸ੍ਰੋਪੇ ਦੇ ਦਾ ਮਿਲਦਾ ਬਾਦਲ ਸਾਹਿਬ ਨਾਲ ਬਾਤ ਚ ਬਣਾਵਾ ਸ਼ਾਮਲ ਕਰ ਲਾ ਨਾ ਪਹਿਲਾਂ

ਇਧਰ ਕਰ ਇਧਰ ਨਹੀਂ ਕਰਾਂ ਮੈਂ ਕਿ ਸਾਰੇ ਨੂੰ ਸ਼ਾਮਿਲ ਕਰਨਾ ਹਲੋ ਹਲੋ ਸ਼ਖਦਰ ਸਾਹਿਬ ਬੈਲਾ ਬੋਲਣਾ ਕੋਤਰੀ ਵੀ ਵਾਹਿਗੁਰੂ ਬੜਾਲਾ ਸਾਹਿਬ ਮੈਂ ਕਿ ਸਾਰੇ ਸ਼ਾਮਿਲ ਕਰਦਾ ਸੱਚੇ ਪ੍ਰਧਾਨ ਜੀ ਅਲੀ ਮਰਾਜ ਭਵੰਦਰ ਸਿੰਘ ਨੂੰ ਨਹੀਂ ਕਰਾਂ ਸ਼ਾਮਿਲ ਅਰਚੀਰਚੀ ਅੱਲੇ ਹੋਰ ਤਾਂ ਹੈ ਅਰਚੀਰਚੀ ਵੀ ਹੋ ਰਹੀ ਚੈਨ ਆਜੋ ਆਫੜਾ ਇਹ ਰਣਜੀਤ ਸਿੰਘ ਪਿੱਛੇ ਬੈਠੇ ਪ੍ਰਧਾਨ ਜੀ ਪਿੱਛੇ ਦਾ ਡੀਪੀਡੀ ਪ੍ਰਧਾਨ ਸਾਹਿਬ ਦਾ ਤੇ ਸਾਡੀਆਂ ਸਖਸ਼ੀਤਾਂ ਦਾ ਸਨਮਾਨ ਕਰਦੇ ਮੈਂ ਧੰਨਵਾਦ ਕਰਦਾ ਸਰਦਾਰ ਸੁਜੀਤ ਸਿੰਘ ਜੀ ਅਬਲਵਾਲ ਸਾਹਿਬ ਡਾਕਟਰ ਅਮਰੀਕ ਸਿੰਘ ਜੀ ਉੱਗੀ ਧਾਰਮਿਕ ਸਖਸ਼ੀਤ ਨੇ ਡਾਕਟਰ ਪਾਸੇ ਜੀ ਲਜਾਨਾ ਤੋਂ ਜਹਦਰ ਗੁਦਿਆਲ ਸਿੰਘ ਜੀ ਖਾਲਸਾ ਸਾਹਿਬ ਤੇ ਸਾਡੇ ਜਲਦਾ ਸਾਹਿਬ ਸਾਡੇ ਸਾਫਕਾ ਮੀਤ ਪ੍ਰਧਾਨ ਐਸ.ਪੀ.ਸੀ ਦੇ ਬੀਬੀ ਸ਼ਮਜੀਤ ਕੌਰ ਜੀ ਜਿੰਦੜ ਗੁਰਦਾਸਪੁਰ ਤੋਂ